ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਉਹਦੀ ਪਾਲਣਾ ਕਰਨ ਹਿੱਤੀ ਅਸੀਂ ਆਏ ਹਾਂ। ਅਸੀਂ ਵੀ ਅਸੀਂ ਸਾਰਾ ਦੱਸ ਦਾਂਗੇ ਜੋ ਵੀ ਉਹਨਾਂ ਦਾ ਹੁਕਮ ਹੋਇਆ, ਤੇ ਜੋ ਉਹਨਾਂ ਦਾ ਹੁਕਮ ਹੈ ਉਹ ਸਾਡੇ ਸਿਰ ਮੱਥੇ ਹੈ। ਅਸੀਂ ਕਰਨਾ ਸੀ, ਅਸੀਂ ਕਰਤਾ। ਹੁਣ ਤਾਂ ਅਕਾਲ ਤਖਤ ਸਾਹਿਬ ਨੇ ਕਰਨਾ ਫੈਸਲਾ, ਉਹਨਾਂ ਦਾ ਹੁਕਮ ਹੈ ਅਕਾਲ ਤਖਤ ਸਾਹਿਬ ਦਾ ਬੜਾ ਸਪਸ਼ਟ ਵੀ ਕੋਈ ਕਿਸੇ ਵੀ ਮੁੱਦੇ ਤੇ ਕੋਈ ਟਿੱਪਣੀ ਨਹੀਂ ਕਰਨੀ। ਸੋ ਮੈਂ ਇਹਦੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਦਾ ਮਜ਼ਬੂਤ ਹੋਣਾ, ਅਕਾਲੀ ਸੋਚ ਦਾ ਮਜ਼ਬੂਤ ਹੋਣਾ, ਉਹ ਅੱਜ ਲੋੜ ਹੈ ਪੰਜਾਬ ਨੂੰ, ਇਹ ਮੈਂ ਜ਼ਰੂਰ ਕਹਿ ਸਕਦਾ। ਅਕਾਲੀ ਦਲ, ਪਰ ਅਕਾਲੀ ਦਲ ਜੋ ਸਾਡੀਆਂ ਪੁਰਾਣੀਆਂ ਪਰੰਪਰਾਵਾਂ ਸੀ, ਜੋ ਅਕਾਲੀ ਦਲ ਦੀ ਵਿਚਾਰਧਾਰਾ ਸੀ, ਸਿਧਾਂਤ ਸੀ, ਉਹ ਤੇ ਜਿਹੜਾ ਅਕਾਲੀ ਦਲ ਖੜਦਾ ਉਹ ਮਜ਼ਬੂਤ ਹੋਣਾ ਚਾਹੀਦਾ।
ਸਪਸ਼ਟੀਕਰਨ ਦੇਣ ਵਾਸਤੇ Parminder Singh Dhindsa ਜੀ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਨਗਰੀ ਵਿਖੇ ਪਹੁੰਚੇ ਨੇ, ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪਹੁੰਚੇ ਨੇ, ਤਾਂ ਸਾਡੇ ਨਾਲ ਮੌਜੂਦ ਨੇ। ਤਾਂ ਢੀਂਡਸਾ ਸਾਹਿਬ, ਕਿਵੇਂ ਵੇਖਦੇ ਹੋ, ਅੱਜ ਤੁਸੀਂ ਪਹੁੰਚੇ ਹੋ ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਉਡੀਕ ਸੀਗੀ ਕੌਮ ਨੂੰ ਕਿ ਜਿਸ ਤਰੀਕੇ ਨਾਲ ਬੇਅਦਬੀਆਂ ਵੀ ਹੋਈਆਂ ਨੇ ਸਰਕਾਰ ਰਹਿੰਦੀ।
ਦੇਖੋ, ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਉਹਦੀ ਪਾਲਣਾ ਕਰਨ ਹਿੱਤੀ ਅਸੀਂ ਆਏ ਹਾਂ। ਅਸੀਂ ਅਕਾਲ ਤਖਤ ਸਾਹਿਬ ਨੂੰ ਸਾਰੀ ਸਿੱਖ ਕੌਮ ਸਮਰਪਿਤ ਹੈ। ਸੋ ਜੋ ਵੀ ਹੁਕਮ ਹੋਏਗਾ, ਆਪਦਾ ਪੱਖ ਵੀ ਅਸੀਂ ਸਾਰਾ ਦੱਸ ਦਾਂਗੇ ਜੋ ਵੀ ਉਹਨਾਂ ਦਾ ਹੁਕਮ ਹੋਇਆ, ਤੇ ਜੋ ਉਹਨਾਂ ਦਾ ਹੁਕਮ ਹੈ ਉਹ ਸਾਡੇ ਸਿਰ ਮੱਥੇ ਹੈ।
ਤੁਸੀਂ ਕੀ ਸਮਝਦੇ ਹੋ ਕਿੱਥੇ ਕਿੱਥੇ ਗਲਤੀਆਂ ਹੋਈਆਂ ਤੁਹਾਡੇ?
ਦੇਖੋ, ਮੈਂ ਕੋਈ ਗੱਲ ਨਹੀਂ ਕਰਨੀ, ਇਹ ਅਕਾਲ ਤਖਤ ਸਾਹਿਬ ਦੇ ਹਿੱਤ 'ਚ ਹੈਗਾ, ਹੱਥ 'ਚ ਹੈ ਸਾਰਾ, ਉਹਨਾਂ ਨੇ ਕਰਨਾ ਫੈਸਲਾ। ਮੈਂ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਨਹੀਂ, ਪਰ ਆਪਾਂ ਮੰਨਦੇ ਹਾਂ ਕਿ ਗਲਤੀਆਂ ਹੋਈਆਂ,
ਜਿਹੜੀ ਤੁਸੀਂ ਕੰਪਲੇਂਟ, ਢੀਂਡਸਾ ਸਾਹਿਬ, ਕੰਪਲੇਂਟ ਦੇ ਕੇ ਗਏ ਸੀ ਜਿਹੜੀ
ਦੇਖੋ, ਮੈਂ ਕੋਈ ਟਿੱਪਣੀ ਨਹੀਂ ਕਰਨੀ। ਅਕਾਲ ਤਖਤ ਸਾਹਿਬ ਦਾ ਹੁਕਮ ਹੈ ਵੀ ਕਿਸੇ ਵੀ ਮੁੱਦੇ ਤੇ ਕੋਈ ਟਿੱਪਣੀ ਨਹੀਂ ਕਰਨੀ।
ਜੀ।
ਜਿੰਨਾ ਤੱਕ ਅਕਾਲ ਤਖਤ ਸਾਹਿਬ ਦਾ ਫੈਸਲਾ ਨਹੀਂ ਆਉਂਦਾ, ਉਹਦੇ ਬਾਰੇ ਮੈਂ ਕੋਈ ਇਸ ਬਾਰੇ ਚਰਚਾ ਨਹੀਂ ਕਰਨਾ ਚਾਹੁੰਦਾ।
ਔਰ ਪਰਮਿੰਦਰ ਜੀ, ਜਿਹੜੀ ਕੰਪਲੇਂਟ ਦਿੱਤੀ ਸੀਗੀ, ਉਹਦੇ ਤੇ ਜੋ ਇਨੀਸ਼ੀਏਸ਼ਨ ਕਾਰਵਾਈ ਸ਼ੁਰੂ ਹੋਈ, ਉਹਦੇ ਤੇ ਸੈਟੀਸਫਾਈ ਹੋ ਨਾ ਤੁਸੀਂ?
ਦੇਖੋ, ਮੇਰੀ ਸੈਟੀਸਫੈਕਸ਼ਨ ਜਾਂ ਨਾਨ ਸੈਟੀਸਫੈਕਸ਼ਨ ਦਾ ਕੋਈ ਮਾਇਨੇ ਨਹੀਂ।
ਜੀ
ਜੋ ਅਕਾਲ ਤਖਤ ਸਾਹਿਬ ਕਰਨਗੇ ਅਸੀਂ ਉਹਦੇ ਪਾਬੰਦ ਹਾਂ।
ਜੀ।
ਜੋ ਵੀ ਹੁਕਮ ਹੋਊਗਾ, ਜੋ ਕੁਝ ਹੋਊਗਾ, ਅਸੀਂ ਸਿਰ ਝੁਕਾ ਕੇ ਉਹਨੂੰ ਮੰਨਣਾ ਹੈ। ਇਹ ਸਾਡੀ ਡਿਊਟੀ ਹੈ ਤੇ ਇਹਨੂੰ ਜਿਵੇਂ ਵੀ ਹੁਕਮ ਜੋ ਸਮੇਂ-ਸਮੇਂ ਤੇ ਜੋ ਆਏਗਾ, ਅਸੀਂ ਉਹਤੇ ਪੂਰਾ ਉਤਰਾਂਗੇ।
ਢੀਂਡਸਾ ਸਾਹਿਬ, ਤੁਹਾਡਾ ਜ਼ਿਕਰ ਇਸ ਕਰਕੇ ਤੁਹਾਡਾ ਇਸ ਕਰਕੇ ਇੰਪੋਰਟੈਂਟ ਹੈ ਕਿ ਸਭ ਤੋਂ ਪਹਿਲਾਂ ਵੱਡੇ ਢੀਂਡਸਾ ਸਾਹਿਬ ਜੀ ਤੁਸੀਂ ਸੀ ਜਿਨ੍ਹਾਂ ਨੇ ਆ ਕੇ ਸ੍ਰੀ ਦਰਬਾਰ ਸਾਹਿਬ ਆ ਕੇ ਕਿਹਾ ਸੀ ਕਿ ਜੋ ਵੀ ਪਿਛਲੇ ਸਮੇਂ 'ਚ ਭੁੱਲ ਚੁੱਕ ਹੋ ਗਈ, ਜਦੋਂ ਕੋਈ ਨਾਂ ਨਹੀਂ ਸੀ ਲੈਣ ਲਈ ਤਿਆਰ, ਤੇ ਇੱਥੇ ਇਸ਼ਨਾਨ ਕਰਕੇ ਗਏ ਸੀ, ਉਹਨਾਂ ਕਿਹਾ ਸੀਗਾ ਕਿ ਜੋ ਵੀ ਆਵਾਜ਼ ਚੱਕੀ, ਤੇ ਇਸ
ਪਰ ਅਕਾਲੀ ਦਲ ਦਾ ਇਕੱਠਾ ਹੋਣਾ ਬਹੁਤ ਜ਼ਰੂਰੀ ਜੀ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਠੀਕ ਹੈ,
ਵਾਰ ਵੀ ਤੁਹਾਡਾ ਹੀ ਹੋ ਰਿਹਾ ਜੀ।
ਦੇਖੋ, ਗੱਲ ਇਹ ਹੈ, ਜੋ ਅਸੀਂ ਕਰਨਾ ਸੀ ਅਸੀਂ ਕਰਤਾ। ਹੁਣ ਤਾਂ ਅਕਾਲ ਤਖਤ ਸਾਹਿਬ ਨੇ ਕਰਨਾ ਫੈਸਲਾ, ਉਹਨਾਂ ਦਾ ਹੁਕਮ ਹੈ ਅਕਾਲ ਤਖਤ ਸਾਹਿਬ ਦਾ ਬੜਾ ਸਪਸ਼ਟ ਵੀ ਕੋਈ ਕਿਸੇ ਵੀ ਮੁੱਦੇ ਤੇ ਕੋਈ ਟਿੱਪਣੀ ਨਹੀਂ ਕਰਨੀ। ਸੋ ਮੈਂ ਇਹਦੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਸਿਰਫ ਆਪਦਾ ਵੀ ਮੈਂ ਆਪਦਾ ਲਿਖਤੀ ਰੂਪ ਵਿੱਚ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਦਾ ਜਿਹੜਾ ਪੱਖ ਉਹ ਰੱਖਣ ਵਾਸਤੇ ਆਇਆ।
ਤੁਹਾਨੂੰ ਲੱਗਦਾ ਕਿ ਜਿਹੜੀਆਂ ਕੰਪਲੇਂਟ ਜਿਹੜੇ ਅਕਾਲ ਤਖਤ ਸਾਹਿਬ ਨੇ ਜਿਹੜੀ ਰੋਕ ਲਾਈ ਆ, ਤੁਹਾਨੂੰ ਪਹਿਲਾਂ ਹੀ ਜਾਂ ਦੋਵਾਂ ਧਿਰਾਂ ਨੂੰ ਬਿਆਨਬਾਜ਼ੀ ਨਹੀਂ ਸੀ ਕਰਨੀ ਚਾਹੀਦੀ?
ਜਿਹੜੇ
ਯਾਰ, ਮੇਰੀ ਗੱਲ ਸੁਣੋ, ਫੇਰ ਆਪਾਂ ਉਹੀ ਗੱਲ ਕਰ ਰਹੇ ਹਾਂ ਵੀ ਅਕਾਲ ਤਖ਼ਤ ਸਾਹਿਬ ਦਾ ਜਿਹੜਾ ਫੈਸਲਾ, ਆਪਾਂ ਉਹਦੇ ਤੇ ਕਿਉਂ, ਉਹ ਤੇ ਗੱਲ ਹੀ ਨਹੀਂ ਕਰਨੀ, ਚਰਚਾ ਹੀ ਨਹੀਂ ਕਰਨੀ, ਉਹ ਚਰਚਾ ਹੀ ਨਹੀਂ ਕਰਨੀ ਆਪਾਂ।
ਅਕਾਲੀ ਦਲ ਦਾ ਰੀਯੂਨਾਈਟ ਹੋਣਾ, ਕਿਆ ਅਕਾਲੀ ਦਲ ਦਾ ਯੂਨਾਈਟ ਹੋਣਾ ਕਿੰਨਾ ਜ਼ਰੂਰੀ, ਕਿਉਂਕਿ ਜਥੇਦਾਰ ਸਾਹਿਬ ਵੱਲੋਂ ਜਾਂ ਵੱਡੇ ਮਾਹਰਾਂ ਵੱਲੋਂ ਵੀ ਕਿਹਾ ਜਾ ਰਿਹਾ?
ਦੇਖੋ, ਅਕਾਲੀ ਦਲ ਦਾ ਯੂਨਾਈਟ ਹੋਣਾ, ਰੀਯੂਨਾਈਟ ਹੋਣਾ ਉਹਦੇ ਨਹੀਂ, ਅਕਾਲੀ ਦਲ ਦਾ ਮਜ਼ਬੂਤ ਹੋਣਾ, ਅਕਾਲੀ ਸੋਚ ਦਾ ਮਜ਼ਬੂਤ ਹੋਣਾ, ਉਹ ਅੱਜ ਲੋੜ ਹੈ ਪੰਜਾਬ ਨੂੰ, ਇਹ ਮੈਂ ਜ਼ਰੂਰ ਕਹਿ ਸਕਦਾ। ਅਕਾਲੀ ਦਲ, ਪਰ ਅਕਾਲੀ ਦਲ ਜੋ ਸਾਡੀਆਂ ਪੁਰਾਣੀਆਂ ਪਰੰਪਰਾਵਾਂ ਸੀ, ਜੋ ਅਕਾਲੀ ਦਲ ਦੀ ਵਿਚਾਰਧਾਰਾ ਸੀ, ਸਿਧਾਂਤ ਸੀ, ਉਹ ਤੇ ਜਿਹੜਾ ਅਕਾਲੀ ਦਲ ਖੜਦਾ ਉਹ ਮਜ਼ਬੂਤ ਹੋਣਾ ਚਾਹੀਦਾ, ਤੇ ਇਹੀ ਸਾਡੀ ਜਿਹੜੀ ਹੈ ਸੋਚ ਹੈ।
ਉਹ ਤੁਸੀਂ ਸਮਝਦੇ ਮਜ਼ਬੂਤੀ ਆਏਗੀ ਇਸ ਪ੍ਰਕਰਨ ਤੋਂ ਬਾਅਦ ਮਜ਼ਬੂਤੀ
ਜਾਂ ਉਦੋਂ ਤੱਕ ਜੇ ਫੈਸਲਾ ਨਹੀਂ ਆ,
ਯਾਰ, ਇਹ ਚੀਜ਼ ਦਾ ਉਸ ਚੀਜ਼ ਨਾਲ ਕੋਈ ਨਹੀਂ, ਇਹ ਤਾਂ ਗਲਤੀਆਂ ਭੁੱਲਾਂ ਦੇ ਸੰਬੰਧੀ ਗੱਲ ਹੈ।
ਆਏਗੀ?
ਇਹਦਾ ਅਕਾਲੀ ਦਲ ਦਾ ਮਜ਼ਬੂਤ ਤਾਂ ਪੰਜਾਬ ਦੇ ਲੋਕਾਂ ਨੇ ਦੇਖਣਾ, ਸਿੱਖਾਂ ਨੇ ਦੇਖਣਾ ਵੀ ਕੀ ਚਾਹੁੰਦੇ ਨੇ ਲੋਕ।
ਪਰਮਿੰਦਰ ਜੀ, ਤੁਹਾਨੂੰ ਪਰਮਿੰਦਰ ਜੀ ਲੱਗਦਾ ਤੁਹਾਨੂੰ
ਪਰ ਸਿੱਖਾਂ
ਢੀਂਡਸਾ ਸਾਹਿਬ, ਲੱਗਦਾ ਨਹੀਂ ਜ਼ਿਆਦਾ
ਉਹਨਾਂ ਚਿਰ ਤੱਕ, ਇੱਕ ਮਿੰਟ,
ਵੱਲੋਂ ਜਿਹੜਾ
ਟਾਈਮ ਲੰਘ ਗਿਆ?
ਉਹਨਾਂ ਚਿਰ ਤੱਕ ਇਲੈਕਸ਼ਨਾਂ ਜਿਹੜੀਆਂ ਨੇ, ਜੇ ਫੈਸਲਾ ਨਹੀਂ ਆਉਂਦਾ ਜਾਂ ਕੋਈ, ਤੇ ਜਿਹੜੀਆਂ ਬਾਈ ਇਲੈਕਸ਼ਨਾਂ ਵਾ, ਕਿਉਂਕਿ ਤੁਹਾਡੇ ਵੀ ਇੱਕ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਹੈ, ਬਰਨਾਲਾ ਤੁਹਾਡਾ ਆਪਣਾ ਜ਼ਿਲ੍ਹਾ ਸੰਗਰੂਰ ਦਾ, ਇਹਨਾਂ ਇਲੈਕਸ਼ਨਾਂ ਤੱਕ ਉੱਤੇ ਵੀ ਪ੍ਰਭਾਵ ਪਏਗਾ ਇਹਨਾਂ ਦਾ, ਜਿਵੇਂ ਅਕਾਲੀ ਦਲ ਦੀ ਹਾਲਤ ਕਾਫੀ ਪਤਲੀ ਆ ਇਹਨਾਂ ਹਾਲਾਤਾਂ ਕਰਕੇ।
ਸੰਗਤਾਂ
ਦੇਖੋ, ਜਿਹੜੀ ਜੋ ਵੀ ਇਹਨਾਂ ਹਾਲਾਤਾਂ ਨੇ ਸਾਡਾ, ਅਸੀਂ ਕੋਈ ਨਵੀਂ ਪਾਰਟੀ ਨਹੀਂ ਬਣਾਈ, ਅਸੀਂ ਸਿਰਫ ਇੱਕ ਅਕਾਲੀ ਦਲ ਸੁਧਾਰ ਲਹਿਰ ਚਲਾਈ ਹੈ।
ਜੀ
ਸੋ ਉਸ ਰੂਪ 'ਚ ਇਹ ਤਾਂ ਪਾਰਟੀਆਂ ਚੋਣ ਲੜਦੀਆਂ ਹੁੰਦੀਆਂ, ਅਸੀਂ ਤਾਂ ਪਾਰਟੀ ਤਾਂ ਕੋਈ ਆਪਦੀ ਬਣਾਈ ਨਹੀਂ ਹੈਗੀ ਹਜੇ।
ਬਿਲਕੁਲ, ਤੁਸੀਂ ਸਪਸ਼ਟ ਕੀਤਾ ਸੀਗਾ।
ਸੋ ਇਸ ਕਰਕੇ ਸਾਡਾ ਚੋਣ ਲੜਨ ਦਾ ਤਾਂ ਕੋਈ ਹਜੇ ਸਵਾਲ ਹੀ ਪੈਦਾ ਨਹੀਂ ਹੁੰਦਾ।
ਨਹੀਂ, ਪਰ ਅਕਾਲੀ ਦਲ ਤੇ ਤੁਹਾਨੂੰ ਮੰਨਣ ਨੂੰ ਤਿਆਰ ਨਹੀਂ, ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੇ ਤੁਹਾਨੂੰ
ਯਾਰ, ਕਿ ਇੱਕ ਗੱਲ ਸਮਝ ਲਓ, ਸੁਖਬੀਰ ਸਿੰਘ ਅਕਾਲੀ ਦਲ ਦੇ ਪ੍ਰਧਾਨ ਬਣਾਏ ਨੇ ਤੇ ਉਹ ਜਿਵੇਂ ਵੀ ਹੈਗਾ, ਪਰ ਕੱਲਾ ਪ੍ਰਧਾਨ ਸਾਰਾ ਕੁਝ ਨਹੀਂ ਹੁੰਦਾ, ਇਹ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ।
ਪਰ
ਮੈਂ ਇਹੀ ਗੱਲ ਕਰ ਰਿਹਾ।
ਇੱਕ ਮਿੰਟ, ਜਿਹੜੇ
ਤਨਖਾਹੀਆ ਘੋਸ਼ਿਤ ਤੋਂ ਬਾਅਦ ਵੀ ਪ੍ਰਧਾਨਗੀ ਨਹੀਂ
ਉਹ
ਕਾਰਜਕਾਰੀ ਪ੍ਰਧਾਨ ਨੇ,
ਮਿਲੇਗੀ।
ਯਾਰ, ਮੈਂ ਗੱਲ ਸਮਝ ਲਓ, ਜਦ ਉਹਨਾਂ ਨੇ ਇਹ ਸੇਮ ਉਸੇ ਚੀਜ਼ ਨਾਲ ਸੰਬੰਧਿਤ ਹੈ ਜਿਹੜੀ ਅਕਾਲ ਤਖਤ ਸਾਹਿਬ ਨਾਲ ਸੰਬੰਧਿਤ ਹੈ।
ਨਹੀਂ ਨਹੀਂ, ਉਹ ਤੇ ਇਹ ਤੇ
ਮੈਂ ਉਹ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਤੁਸੀਂ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਤੁਹਾਡੀ ਕਰੋ, ਤੁਸੀਂ ਸਾਡੇ ਤੋਂ ਕਿਉਂ ਦੁਬਾਰੇ ਦੁਬਾਰੇ ਉਹ ਗੱਲਾਂ ਕਰ ਰਹੇ ਹੋ ਯਾਰ?
ਨਹੀਂ ਪਰਮਿੰਦਰ ਜੀ, ਇੱਕ ਦੱਸਿਓ, ਜਿਹੜੇ ਨਵੇਂ ਕਾਰਜਕਾਰੀ ਪ੍ਰਧਾਨ ਨੇ ਭੂੰਦੜ ਸਾਹਿਬ, ਉਹਨਾਂ ਦੇ ਨਾਲ ਕੋਈ ਜਿਹੜਾ ਬਰਨਾਲੇ ਤੋਂ ਕੈਂਡੀਡੇਟ ਬਾਰੇ ਕੋਈ ਤੁਹਾਡੀ ਡਿਸਕਸ਼ਨ ਹੋਈ ਕੋਈ?
ਯਾਰ, ਸਾਡਾ ਕੋਈ ਡਿਸਕਸ਼ਨ ਕਰਨ ਦਾ ਮਤਲਬ ਹੀ ਨਹੀਂ।
ਜੀ
ਅੱਜ ਤੁਸੀਂ ਮੇਰੀ ਗੱਲ ਸੁਣੋ, ਇਹ ਇਸ ਸੰਬੰਧੀ ਮੈਂ ਨਾ ਤਾਂ ਕੋਈ ਸਿਆਸੀ ਨਾ ਕੋਈ ਹੋਰ ਅੱਜ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਜੀ,
ਮੈਂ ਆਪਦਾ ਸਪਸ਼ਟੀਕਰਨ ਦੇਖ ਕੇ ਜਿਹੜਾ ਹੈ ਸਿਰਮਸਤਕ ਹੋ ਕੇ ਮੱਥਾ ਟੇਕ ਕੇ ਆਪਦਾ ਜਾਣਾ।
ਰਿਟਨ ਰੂਪ ਦੇ ਵਿੱਚ
ਸੋ ਕੋਈ ਕਿਸੇ ਚੀਜ਼ ਦਾ ਫੈਸਲਾ ਆਉਣ ਦੀ
ਫੈਸਲਾ ਹੋਣਾ
ਬੀਬੀ
ਉਡੀਕ ਕਰਾਂਗੇ, ਉਹ ਤਾਂ ਉਹਦਾ ਜੋ ਫੈਸਲਾ ਹੈ ਜਦ ਤੱਕ ਉਦ ਤੱਕ ਜਿਹੜਾ ਅਸੀਂ ਦੇਖ ਰਹੇ ਹਾਂ ਕੀ ਕਰਨਾ।
ਜੀ ਦੀ ਵੀ ਇੱਕ
ਪਰ ਲੱਗਦਾ ਨਹੀਂ ਸਮਾਂ ਜ਼ਿਆਦਾ ਲੱਗ ਗਿਆ ਪਹਿਲਾਂ ਵੀ ਇਹ ਕੰਮ ਹੋਣਾ?
ਨਹੀਂ, ਕੋਈ ਸਮਾਂ ਨਹੀਂ ਹੁੰਦਾ ਜੀ, ਬੜਾ ਲੰਬਾ ਸਮਾਂ ਵੀ ਲੱਗ ਜਾਂਦਾ, ਸਾਲ ਵੀ ਲੱਗ ਸਕਦਾ, ਸਾਨੂੰ ਕੀ ਹੈ ਉਹ ਇਹ ਅਕਾਲ ਤਖਤ ਸਾਹਿਬ ਨੇ ਦੇਖਣਾ ਹੈ, ਭਾਵੇਂ ਸਾਲ ਲਾਉਣ, ਸਾਨੂੰ ਕੋਈ ਇਸ ਗੱਲ ਤੇ ਕੋਈ ਨਹੀਂ, ਜਿੰਨਾ ਮਰਜ਼ੀ ਚਿਰ ਲਾਉਣ ਉਹ।
ਢੀਂਡਸਾ ਸਾਹਿਬ, ਜਿਵੇਂ ਤੁਸੀਂ ਵੀ ਢੀਂਡਸਾ ਸਾਹਿਬ, ਤੁਸੀਂ ਵੀ ਆ ਗਏ, ਬੀਬੀ ਜੀ ਵੀ ਆ ਰਹੇ ਨੇ, ਠੰਡਲ ਸਾਹਿਬ ਵੀ ਆ ਗਏ ਨੇ।
ਹਾਂਜੀ ਮੈਮ,
ਇਸ ਤੋਂ ਬਾਅਦ ਜਿਹੜੇ ਮਲੂਕਾ ਸਾਹਿਬ ਨੇ ਉਹ ਨਹੀਂ, ਸੇਖੋਂ ਸਾਹਿਬ ਜਾਂ ਹੋਰ ਵੀ ਆਗੂ ਜਿਹੜੇ ਅਜੇ, ਜਾਂ ਰਖੜਾ ਸਾਹਿਬ ਬਾਹਰ ਨੇ ਅਜੇ, ਉਹਨਾਂ ਦੇ ਆਉਣ ਦੀ ਕੋਈ ਸੰਭਾਵਨਾ ਦੀ ਗੱਲਬਾਤ?
ਨਹੀਂ ਮਾਨ ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਦੱਸੋ।
ਯਾਰ, ਮੈਨੂੰ ਕੀ ਹੁਣ ਪਤਾ ਉਹਨਾਂ ਬਾਰੇ, ਤਾਂ ਉਹ ਦੱਸ ਸਕਦੇ, ਤੁਸੀਂ ਮੈਥੋਂ ਕਿਉਂ ਪੁੱਛ ਰਹੇ ਹੋ?
ਜੀ
ਠੀਕ ਹੈ, ਨਾਲੇ ਇਹ ਦੇਖੋ, ਅੱਜ ਇਹ ਮੌਕਾ ਨਹੀਂ ਹੈ ਕੋਈ ਸਿਆਸੀ ਗੱਲ ਕਰਨ ਦਾ, ਕੋਈ ਹੋਰ ਗੱਲਾਂ ਕਰਨ ਦਾ।
ਜੀ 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 ਜੀ।
ਅੱਜ ਜਿਹੜਾ ਸਿਰਫ ਮੈਂ ਆਪਦੀ ਇੱਕੋ ਹੀ ਪੱਖ ਜਿਹੜਾ ਤੁਹਾਨੂੰ ਦੱਸਤਾ, ਉਹਨੂੰ ਦੁਬਾਰੇ ਦੁਬਾਰੇ ਕਹਾਉਣ ਦਾ ਕੋਈ ਫਾਇਦਾ ਨਹੀਂ। ਹਾਂ।
ਨਹੀਂ, ਚਲੋ ਢੀਂਡਸਾ ਸਾਹਿਬ, ਇਹ ਬਿਲਕੁਲ ਸਹੀ ਗੱਲ ਤੁਸੀਂ ਕੀਤੀ।
ਤਾਂ ਇਹ ਤਸਵੀਰਾਂ ਇਹ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਖਾਸ ਤੌਰ ਦੇ ਉੱਤੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਜੋ ਸਾਬਕਾ ਕੈਬਨਿਟ ਦੇ ਜੋ ਮੰਤਰੀ ਵੀ ਰਹੇ ਨੇ, ਤਾਂ ਪਰਮਿੰਦਰ ਢੀਂਡਸਾ ਜੀ ਅੱਜ ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਜੋ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਉੱਥੇ ਜਾ ਕੇ ਆਪਣਾ ਸਪਸ਼ਟੀਕਰਨ ਵੀ ਦੇਣਗੇ।
ਸਵਾਲ।
ਤਾਂ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਉਹਨਾਂ ਦੀ ਜ਼ਰੂਰ ਸਾਂਝੀ ਕਰਦੇ ਰਵਾਂਗੇ। ਤੇ ਕੁਝ ਹੀ ਸਮੇਂ ਦੇ ਵਿੱਚ ਬੀਬੀ ਜਗੀਰ ਕੌਰ ਜੀ ਵੀ ਉਹ ਇੱਥੇ ਪਹੁੰਚ ਰਹੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।